ਬਾਕਸਿੰਗ ਦੇ ਬਿਗ ਫਾਈਟ ਦੇ ਵਿੱਚ ਜੈਕ ਪੋਲ ਦੀ ਜਿੱਤ ਵਿਚਾਲੇ ਜਿਹੜੀ ਹੈ ਇੱਥੇ ਬਾਕਸਿੰਗ ਬਿਗ ਫਾਈਟ ਜਾਰੀ ਹੈ। ਟੈਕਸਾਸ ਦੇ ਵਿੱਚ ਮਾਈਕ ਟਾਇਸਨ ਤੇ ਜੈਕ ਪੋਲ ਵਿਚਾਲੇ ਮੁਕਾਬਲਾ ਚੱਲ ਰਿਹਾ ਹੈ। ਜ਼ਬਰਦਸਤ ਟੱਕਰ ਦੇ ਵਿੱਚ ਅਠਵੰਜਾ ਸਾਲ ਦੇ ਟਾਇਸਨ ਦਾ ਇਕੱਤੀ ਸਾਲਾ ਜੈਕ ਪੋਲ ਦਾ ਮੁਕਾਬਲਾ ਜਿਹੜਾ ਹੈ ਉਹ ਇੱਥੇ ਦੇਖਣ ਨੂੰ ਮਿਲਿਆ। ਟੈਕਸਾਸ ਦੇ ਵਿੱਚ ਮਾਈਕ ਮਾਈਕ ਟਾਇਸਨ ਨੂੰ ਹਰਾ ਦਿੱਤਾ ਹੈ। ਉੱਨੀ ਸਾਲਾਂ ਬਾਅਦ ਰਿੰਗ ਦੇ ਵਿੱਚ ਹੈਵੀਵੇਟ ਚੈਂਪੀਅਨ ਉਤਰੇ, ਲੇਕਿਨ ਮਾਈਕ ਟਾਇਸਨ ਨੂੰ ਹਰਾ ਦਿੱਤਾ ਹੈ ਜੈਕ ਪਾਲ ਨੇ। ਜੈਕ ਪਾਲ ਦੀ ਸ਼ਾਨਦਾਰ ਜਿੱਤ ਹੋਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਹੈਵੀਵੇਟ ਚੈਂਪੀਅਨ ਉੱਨੀ ਸਾਲਾਂ ਬਾਅਦ ਇਸ ਰਿੰਗ ਦੇ ਵਿੱਚ ਉਤਰੇ ਸੀ। ਬਹੁਤ ਸਾਰੇ ਲੋਕਾਂ ਦੀ ਜਿਹੜੀ ਹੈ ਇਸੇ ਮੈਚ ਦੇ ਉੱਤੇ, ਇਸੇ ਬਾਕਸਿੰਗ ਦੇ ਮੈਚ ਤੇ ਨਜ਼ਰਾਂ ਟਿਕੀਆਂ ਹੋਈਆਂ ਸੀ। ਲੇਕਿਨ ਇਸ ਵੇਲੇ ਦਾ ਵੱਡਾ ਅਪਡੇਟ ਤੁਹਾਨੂੰ ਦੱਸ ਦਈਏ ਕਿ ਮਾਈਕ ਟਾਇਸਨ ਤੇ ਜੈਕ ਪਾਲ ਵਿਚਾਲੇ ਜੋ ਟੱਕਰ ਹੋਈ ਹੈ, ਮਾਈਕ ਟਾਇਸਨ ਨੂੰ ਹਰਾ ਦਿੱਤਾ ਹੈ ਜੈਕ ਪਾਲ ਨੇ। ਅਠਵੰਜਾ ਸਾਲ ਦੇ ਟਾਇਸਨ ਦਾ ਇਕੱਤੀ ਸਾਲਾ ਜੈਕ ਪਾਲ ਦੇ ਨਾਲ ਮੁਕਾਬਲਾ ਹੋਇਆ ਸੀ। ਇਸ ਵੇਲੇ ਦਾ ਵੱਡਾ ਅਪਡੇਟ ਹੈ, ਬਾਕਸਿੰਗ ਦੇ ਇਤਿਹਾਸ ਦਾ ਸਭ ਤੋਂ ਵੱਡਾ ਮੈਚ ਦੇਖਣ ਨੂੰ ਰਿਹਾ, ਜਿਹਦੇ ਵਿੱਚ ਜੈਕ ਪਾਲ ਤੇ ਮਾਈਕ ਟਾਇਸਨ ਦੇ ਵਿਚਕਾਰ ਇਹ ਬਾਕਸਿੰਗ ਦਾ ਮੈਚ ਦੇਖਣ ਨੂੰ ਮਿਲਿਆ, ਬਾਕਸਿੰਗ ਦਾ ਮੁਕਾਬਲਾ ਦੇਖਣ ਨੂੰ ਮਿਲਿਆ ਹੈ। ਸੋ ਬਾਕਸਿੰਗ ਬਿਗ ਫਾਈਟ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਥੇ ਟੈਕਸਾਸ ਦੇ ਵਿੱਚ ਜੋ ਇੱਥੇ ਮੁਕਾਬਲਾ ਹੋਇਆ, ਮਾਈਕ ਟਾਇਸਨ ਦੀ ਹਾਰ ਹੋਈ ਹੈ। ਜੈਕ ਪਾਲ, ਇਕੱਤੀ ਸਾਲਾਂ ਦੇ ਜੈਕ ਪਾਲ ਨੇ ਅਠਵੰਜਾ ਸਾਲਾਂ ਦੇ ਮਾਈਕ ਟਾਇਸਨ ਨੂੰ ਹਰਾ ਦਿੱਤਾ। ਸੋ ਮੇਰੇ ਨਾਲ ਡੇਲੀ ਪੋਸਟ ਦੇ editor in chief Jagdeep sir Sandhu ji ਸਾਡੇ ਨਾਲ ਜੁੜ ਚੁੱਕੇ ਨੇ। ਜਗਦੀਪ ਜੀ, ਇੱਥੇ ਬਹੁਤ ਵੱਡਾ ਇਹ ਮੁਕਾਬਲਾ, ਬਹੁਤ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ। ਉੱਨੀ ਸਾਲਾਂ ਬਾਅਦ ਸਭ ਤੋਂ ਪਹਿਲਾਂ ਤਾਂ ਹੈਵੀਵੇਟ ਚੈਂਪੀਅਨ ਰਿੰਗ ਦੇ ਵਿੱਚ ਉਤਰਦੇ ਨੇ, ਲੇਕਿਨ ਉਹਨਾਂ ਨੇ ਹਾਰ ਦਾ ਸਾਹਮਣਾ ਕੀਤਾ। ਇੱਥੇ ਇਕੱਤੀ ਸਾਲਾਂ ਦੇ ਜੈਕ ਪਾਲ ਨੇ ਅਠਵੰਜਾ ਸਾਲਾਂ ਦੇ ਮਾਈਕ ਟਾਇਸਨ ਨੂੰ ਹਰਾਇਆ।
ਦੇਖੋ ਵਿਸ਼ਾਖਾ, ਇਸ ਫਾਈਟ ਨੂੰ ਨਾ ਸਿਰਫ ਇਸ ਲਈ ਯਾਦ ਰੱਖਿਆ ਜਾਏਗਾ ਕਿ ਅਠਵੰਜਾ ਸਾਲ ਦਾ ਸੱਚ, ਆਮ ਤੌਰ ਤੇ ਅਠਵੰਜਾ ਸਾਲ ਦੇ ਲੋਕ ਜਿਹੜੇ ਆ ਉਹ ਸ਼ਾਇਦ ਗਰਾਊਂਡ ਵਿੱਚ ਵੀ ਨਹੀਂ ਆ ਪਾਉਂਦੇ, ਲੇਕਿਨ ਰਿੰਗ ਦੇ ਵਿੱਚ ਪੈਰ ਰੱਖਣਾ ਔਰ ਇੱਕ ਯੰਗ ਬਾਕਸਰ ਨੂੰ ਟੱਕਰ ਦੇਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਔਰ ਮਾਈਕ ਟਾਇਸਨ ਉੱਨੀ ਸਾਲ ਦਾ ਸੀ ਜਦੋਂ ਵਰਲਡ ਚੈਂਪੀਅਨ ਬਣਿਆ ਸੀ ਔਰ ਉਸ ਤੋਂ ਬਾਅਦ ਲਗਭਗ ਚਾਲੀ ਸਾਲ ਦੇ ਬਾਅਦ ਦੁਬਾਰਾ ਰਿੰਗ ਦੇ ਵਿੱਚ ਉਹਦੀ ਕੋਸ਼ਿਸ਼ ਸੀ ਕਿ ਆਪਣਾ ਲੋਹਾ ਮਨਵਾਏ, ਕਿਉਂਕਿ ਮਾਈਕ ਟਾਇਸਨ ਦੀ ਜ਼ਿੰਦਗੀ ਬਹੁਤ ਉਤਰਾਅ ਚੜ੍ਹਾਅ ਵਾਲੀ ਰਹੀ ਹੈ ਔਰ ਉਹ ਇੱਕ ਬੱਚਿਆਂ ਆਪਣਿਆਂ ਨੂੰ ਇੱਕ ਦਿਖਾਣਾ ਚਾਹੁੰਦਾ ਸੀ ਮਾਈਕ ਟਾਇਸਨ ਕਿ ਮੈਂ ਇੱਕ ਦੁਨੀਆ ਦਾ ਮਹਾਨ ਜਿਹੜਾ ਬਾਕਸਰ ਰਹਿ ਚੁੱਕਿਆ। ਸੋ ਉਹਨੇ ਮਾਈਕ ਟਾਇਸਨ ਨੇ ਇਹੋ ਹੀ ਕਿਹਾ ਸੀ ਕਿ ਮੈਂ ਆਪਣੇ ਬੱਚਿਆਂ ਲਈ ਇਹ ਫਾਈਟ ਕਰ ਰਿਹਾ। ਸੋ ਅੱਜ ਜੋ ਰਿਜ਼ਲਟ ਆਇਆ ਹੈ ਉਸ ਵਿੱਚ ਕਿਹਾ ਜਾ ਰਿਹਾ ਕਿ ਯੂਨੈਨਿਮਸ ਡਿਸੀਜਨ, ਯਾਨੀ ਕਿ ਜਿਹੜੇ ਤਿੰਨ ਜੱਜ ਸੀ ਤਿੰਨਾਂ ਨੇ ਜਿਹੜਾ ਇਹ ਉਹ ਟਾਇਸਨ ਨੂੰ ਇਹਦੇ ਵਿੱਚ ਹਾਰਿਆ ਹੋਇਆ ਦੱਸਿਆ ਔਰ ਜਿਹੜਾ ਪੌਲ ਹੈ, ਜਿਹੜਾ ਯੂਟਿਊਬਰ ਸੀਗਾ, ਉਸ ਨੂੰ ਜਿਹੜਾ ਜਿੱਤਿਆ ਦਿਖਾਇਆ ਗਿਆ। ਪਹਿਲੇ ਜਿਹੜੇ ਜੱਜ ਨੇ, ਤਿੰਨ ਜੱਜ, ਉਹਨਾਂ ਚ ਅੱਸੀ ਬਹੱਤਰ ਉਨਾਸੀ ਤਿਹੱਤਰ ਦੇ ਨਾਲ ਉਹਨਾਂ ਨੇ ਜਿਹੜਾ ਸਕੋਰ ਹੈ ਉਹ ਪੌਲ ਦੇ ਹੱਕ ਵਿੱਚ ਦਿੱਤਾ। ਸੋ ਇਹ ਇੱਕ ਫਾਈਟ ਸੀ ਜਿੱਥੇ ਦੁਨੀਆ ਦੀ ਨਜ਼ਰ ਸੀ, ਲੇਕਿਨ ਇਸ ਫਾਈਟ ਨੂੰ ਇਸ ਲਈ ਵੀ ਨਜ਼ਰ ਰੱਖਿਆ ਜਾਏਗਾ ਕਿਉਂਕਿ ਨੈਟਫਲਿਕਸ ਤੇ ਅਰਬਾਂ ਲੋਕ ਜਿਹੜੇ ਆ ਇਸ ਫਾਈਟ ਨੂੰ ਦੇਖਣਾ ਚਾਹ ਰਹੇ ਸੀ ਔਰ ਜਿਸ ਵੇਲੇ ਫਾਈਟ ਸ਼ੁਰੂ ਹੋਈ, ਇੰਨੇ ਜ਼ਿਆਦਾ ਲੋਕ ਇਸ ਫਾਈਟ ਨੂੰ ਦੇਖ ਰਹੇ ਸੀ ਕਿ ਜਿਹੜੀ ਨੈਟਫਲਿਕਸ ਦਾ ਜਿਹੜਾ ਸਰਵਰ ਸੀਗਾ ਉਹ ਕ੍ਰੈਸ਼ ਹੋ ਗਿਆ ਔਰ ਕਾਫੀ ਲੋਕ ਜਿਹੜੇ ਆ ਇਹ ਫਾਈਟ ਲਾਈਵ ਨਹੀਂ ਦੇਖ ਪਾਏ। ਹਾਲਾਂਕਿ ਭਾਰਤੀ ਸਮੇਂ ਅਨੁਸਾਰ ਵੀ ਅੱਜ ਛੇ ਵਜੇ ਦੱਸਿਆ ਗਿਆ ਸੀ ਕਿ ਮੈਚ ਸ਼ੁਰੂ ਹੋਣਗੇ ਔਰ ਸਭ ਤੋਂ ਪਹਿਲਾਂ ਜਿਹੜਾ ਨੀਰਜ ਸੀਗਾ ਭਾਰਤ ਦਾ ਬਾਕਸਰ, ਉਹਦੀ ਫਾਈਟ ਸੀ ਜਿਸ ਉਹਨੇ ਬ੍ਰਾਜ਼ੀਲ ਦੇ ਨੂਨਜ਼ ਨੂੰ ਹਰਾ ਕੇ ਜਿਹੜੀ ਜਿੱਤ ਹਾਸਲ ਕੀਤੀ। ਔਰ ਸਭ ਤੋਂ ਜ਼ਿਆਦਾ ਐਂਟੀਸਿਪੇਟਡ ਸੀ ਮਾਈਕ ਟਾਇਸਨ ਦੀ ਫਾਈਟ, ਜੋ ਕਿ ਕੁਝ ਹੀ ਸਮੇਂ ਪਹਿਲਾਂ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਔਰ ਇਹੀ ਖਬਰ ਆ ਰਹੀ ਹੈ ਕਿ ਅੱਠ ਰਾਊਂਡ ਦਾ ਜਿਹੜਾ ਮੈਚ ਸੀਗਾ ਉਹ ਯੂਨੈਨਿਮਸ ਡਿਸੀਜਨ, ਯਾਨੀ ਕਿ ਜਿਹੜੇ ਰੈਫਰੀਜ਼ ਨੇ ਉਹਨਾਂ ਨੇ ਜੈਕ ਪਾਲ ਦੇ ਹੱਕ ਵਿੱਚ ਉਹਦਾ ਫੈਸਲਾ ਜਿਹੜਾ ਸੁਣਾ ਦਿੱਤਾ ਹੈ। ਜੀ
ਜੀ ਬਿਲਕੁਲ, ਅਠਵੰਜਾ ਸਾਲ ਦੇ ਟਾਇਸਨ ਦਾ ਜੋ ਇਕੱਤੀ ਸਾਲਾਂ ਦੇ ਜੈਕ ਪਾਲ ਦੇ ਨਾਲ ਹੀ ਮੁਕਾਬਲਾ ਦੇਖਣ ਨੂੰ ਮਿਲਿਆ, ਲੇਕਿਨ ਬਹੁਤ ਵੱਡੀ ਗੱਲ ਹੈ ਜਗਦੀਪ ਜੀ ਕਿ ਉਹ ਆਪਣੇ ਤੋਂ ਇੰਨੀ ਛੋਟੀ ਉਮਰ ਦੇ ਜਿਹੜੇ ਆ ਮੁਕਾਬਲੇਬਾਜ਼ ਦੇ ਨਾਲ ਇਸ ਰਿੰਗ ਦੇ ਵਿੱਚ ਉਤਰੇ ਨੇ ਤੇ ਇੰਨੇ ਸਾਲਾਂ ਬਾਅਦ ਉਹਨਾਂ ਨੇ ਰਿੰਗ ਦੇ ਵਿੱਚ ਵਾਪਸੀ ਕੀਤੀ ਹੈ। ਹਾਰ ਦਾ ਜ਼ਰੂਰ ਕਿਤੇ ਨਾ ਕਿਤੇ ਸਾਹਮਣਾ ਕਰਨਾ ਪਿਆ, ਲੇਕਿਨ ਮੋਟੀਵੇਸ਼ਨ ਦੇ ਮਾਮਲੇ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨੂੰ?
ਵਿਸ਼ਾਖਾ, ਦੇਖੋ, ਬਹੁਤ ਸਾਰੇ ਜਿਹੜੇ ਲੋਕ ਨੇ ਜਿਹੜੇ ਫਾਈਟ ਦੇਖ ਰਹੇ ਹੋਣਗੇ, ਉਹਨਾਂ ਨੂੰ ਇਸ ਗੱਲ ਦੀ ਤਸੱਲੀ ਹੋਏਗੀ ਕਿ ਇਸ ਉਮਰ 'ਚ ਵੀ ਕਮਬੈਕ ਜੋ ਦਿਖਾਈ ਹੈ ਉਸ ਨਾਲ ਬਹੁਤ ਸਾਰੇ ਲੋਕ ਜਿਹੜੇ ਹੈ ਮੈਨੂੰ ਲੱਗਦਾ ਉਹ ਸਪੋਰਟਸ ਵੱਲ ਜ਼ਿਆਦਾ ਧਿਆਨ ਦੇਣਗੇ, ਕਿਉਂਕਿ ਅਠਵੰਜਾ ਸਾਲ ਦਾ ਇੱਕ ਸ਼ਖਸ ਜਿਹੜਾ ਕਿ ਆਊਟ ਆਫ ਸ਼ੇਪ ਸੀ, ਕਿਉਂਕਿ ਬਹੁਤ ਸਾਰਾ ਜਿਹੜਾ ਲਗਭਗ ਵੀਹ ਬਾਈ ਕਿਲੋ ਜਿਹੜਾ weight ਹੈ ਮਾਈਕ ਟਾਇਸਨ ਨੇ ਘਟਾਇਆ। ਹਾਲਾਂਕਿ ਉਹ ਰਿੰਗ ਦੇ ਵਿੱਚ ਕਾਫੀ ਸਲੋ ਦਿਖੇ, ਜਦੋਂ ਆਪਣੀ ਜਵਾਨੀ ਵਿੱਚ ਬਾਕਸਿੰਗ ਕਰਦੇ ਸੀ ਤੇ ਜਿਹੜੇ ਬਾਕਸਰ ਸੀ ਉਹਨਾਂ ਤੋਂ ਡਰ ਕੇ ਭੱਜਦੇ ਸੀ, ਲੇਕਿਨ ਜੈਕ ਪਾਲ ਦੀ ਸਟ੍ਰੈਟਜੀ ਇਹ ਸੀ ਕਿ ਮਾਈਕ ਟਾਇਸਨ ਨੂੰ ਉਹ ਥਕਾ ਦੇਣ ਔਰ ਉਹਨਾਂ ਨੇ ਉਹੀ ਕੰਮ ਕੀਤਾ। ਅੱਠ ਰਾਊਂਡ ਦੀ ਫਾਈਟ ਉਹਨਾਂ ਦੀ ਕੋਸ਼ਿਸ਼ ਸੀ ਕਿ ਅੱਠ ਰਾਊਂਡ ਤੱਕ ਲੈ ਕੇ ਜਾਈਏ। ਹਾਲਾਂਕਿ ਉਹਨਾਂ ਨੇ ਇਹ ਵੀ ਚੈਲੰਜ ਕੀਤਾ ਸੀ ਕਿ ਅਗਰ ਜਿਹੜੇ ਮਾਈਕ ਟਾਇਸਨ ਉਹਨਾਂ ਨੂੰ ਚਾਰ ਰਾਊਂਡ ਤੱਕ ਉਹਨਾਂ ਦੇ ਸਾਹਮਣੇ ਖੜੇ ਰਹੇ ਤੇ ਉਹ ਉਹਨਾਂ ਨੂੰ ਪੰਜ ਮਿਲੀਅਨ ਡਾਲਰ ਯਾਨੀ ਕਿ ਬਤਾਲੀ ਕਰੋੜ ਰੁਪਇਆ ਵੱਧ ਦੇਣਗੇ। ਲੇਕਿਨ ਮਾਈਕ ਟਾਇਸਨ ਅੱਠ ਰਾਊਂਡ ਜਿਹੜੇ ਆ ਉਹਨਾਂ ਨੇ ਬਹਾਦਰੀ ਨਾਲ ਫਾਈਟ ਕੀਤੀ, ਲੇਕਿਨ ਉਮਰ ਦਾ ਬਹੁਤ ਜ਼ਿਆਦਾ ਫਾਸਲਾ ਸੀ ਔਰ ਇਸ ਕਰਕੇ ਮਾਈਕ ਟਾਇਸਨ ਦੀ ਹਾਰ ਹੋਈ ਹੈ। ਲੇਕਿਨ ਜਿੱਤ ਬਾਕਸਿੰਗ ਦੀ ਹੋਈ ਹੈ ਕਿ ਅਠਵੰਜਾ ਸਾਲ ਦੀ ਉਮਰ 'ਚ ਹਿਸਟਰੀ ਵਿੱਚ ਇਹੋ ਜਿਹਾ ਕੋਈ ਚਾਂਸ ਨਹੀਂ ਹੈ, ਇਹੋ ਜਿਹਾ ਕੋਈ ਸਟਾਂਸ ਨਹੀਂ ਹੈ ਕਿ ਜਦੋਂ ਇੱਕ ਬਾਕਸਰ ਨੇ ਕਮਬੈਕ ਕੀਤਾ ਹੋਵੇ। ਸੋ ਦੋ ਹਜ਼ਾਰ ਪੰਜ 'ਚ ਮਾਈਕ ਟਾਇਸਨ ਨੇ ਆਖਰੀ ਜਿਹੜੀ ਫਾਈਟ ਕੀਤੀ ਸੀ ਜਿਸ 'ਚ ਉਹ ਹਾਰੇ ਸੀ, ਲੇਕਿਨ ਅੱਜ ਜਿਸ ਹਿਸਾਬ ਨਾਲ ਉਹਨਾਂ ਦੀ ਵਾਪਸੀ ਹੋਈ ਹੈ, ਸਾਰੀ ਦੁਨੀਆ ਇਸ ਲਈ ਯਾਦ ਰੱਖੇਗੀ ਇਸ ਫਾਈਟ ਨੂੰ ਕਿ ਕਿਸ ਤਰ੍ਹਾਂ ਮਾਈਕ ਟਾਇਸਨ ਨੇ ਰਿੰਗ 'ਚ ਵਾਪਸੀ ਕਰਦੇ ਹੋਏ ਜਿਹੜਾ ਇੱਕ ਨਵਾਂ ਮੁਕਾਮ ਹਾਸਲ ਕੀਤਾ। ਔਰ ਮੈਨੂੰ ਲੱਗਦਾ ਕਿ ਜਿਹੜੇ ਅਰਬਾਂ ਲੋਕ ਨੇ, ਹਾਲਾਂਕਿ ਫਾਈਟ ਜਿਹੜੀ ਆ ਲਾਈਵ ਨਹੀਂ ਦੇਖ ਪਾਏ, ਬਾਰ-ਬਾਰ ਜਿਹੜਾ ਨੈਟਫਲਿਕਸ ਤੇ ਜਿਹੜੀ ਫਾਈਟ ਆ ਰਹੀ ਸੀ ਉਹ ਬਫਰਿੰਗ ਦਿਖਾ ਰਹੀ ਸੀ, ਲੇਕਿਨ ਮਾਈਕ ਟਾਇਸਨ ਦੀ ਜੋ ਜਜ਼ਬਾ ਸੀਗਾ ਉਸ ਨੂੰ ਜ਼ਰੂਰ ਸਾਰੇ ਸਪੋਰਟਸ ਲਵਰ ਸਲਾਮ ਕਰਨਗੇ। ਲੇਕਿਨ ਰੀਸੈਂਟ ਟਾਈਮਸ ਦੀ, ਮਾਡਰਨ ਟਾਈਮਸ ਦਾ ਸਭ ਤੋਂ ਜ਼ਿਆਦਾ ਬਾਕਸਿੰਗ ਦਾ ਦੇਖਣ ਵਾਲਾ ਇਹ ਮੈਚ ਬਣ ਗਿਆ ਔਰ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਮਾਈਕ ਟਾਇਸਨ ਜਿਹੜਾ ਦੁਬਾਰਾ ਮੈਚ ਚਾਹਣਗੇ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਕੋਈ ਬਾਕਸਰ ਹਾਰਦਾ ਹੈ ਤੇ ਉਹ ਰੀਮੈਚ ਲਈ ਰਿਕੁਐਸਟ ਕਰਦਾ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਉਮਰ ਦੇ ਇਸ ਪੜਾਅ 'ਚ ਕੀ ਉਹ ਦੁਬਾਰਾ ਕੁਝ ਮਹੀਨਿਆਂ ਬਾਅਦ ਜੈਕ ਪਾਲ ਨਾਲ ਲੜਨਗੇ ਕਿ ਨਹੀਂ ਲੜਨਗੇ, ਕਿਉਂਕਿ ਜੋ ਫੈਨਸ ਦੇਖਣਾ ਚਾਹ ਰਹੇ ਸੀ ਲਾਈਵ ਮੈਚ ਉਹ ਨਹੀਂ ਦੇਖ ਪਾਏ। ਸੋ ਹੁਣ ਅੱਗੇ ਦੇਖਣਾ ਹੋਏਗਾ ਕਿ ਕੀ ਜੈਕ ਪਾਲ ਔਰ ਟਾਇਸਨ ਦਾ ਰੀਮੈਚ ਹੁੰਦਾ ਕਿ ਨਹੀਂ ਹੁੰਦਾ, ਲੇਕਿਨ ਅਠਵੰਜਾ ਸਾਲ ਦੀ ਉਮਰ ਕਾਫੀ ਮੁਸ਼ਕਿਲ ਸੀ ਮਾਈਕ ਟਾਇਸਨ ਲਈ, ਲੇਕਿਨ ਉਸ ਦੇ ਬਾਵਜੂਦ ਇੱਕ ਸਟਰੋਂਗ ਜਿਹੜੀ ਪਰਫਾਰਮੈਂਸ ਮਾਈਕ ਟਾਇਸਨ ਵੱਲੋਂ ਦਿੱਤੀ ਗਈ ਔਰ ਚਾਹੇ ਉਹ ਹਾਰ ਗਏ ਨੇ, ਲੇਕਿਨ ਬਾਕਸਿੰਗ ਜ਼ਰੂਰ ਅੱਜ ਜਿੱਤੀ ਹੈ। ਔਰ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਉਹਨਾਂ ਦੀ ਉਮਰ ਦੇ ਜਿਹੜੇ ਹੋਣਗੇ, ਉਹਨਾਂ ਨੂੰ ਵੀ ਬੜੀ ਮੋਟੀਵੇਸ਼ਨ ਮਿਲੀ ਹੋਏਗੀ ਕਿ ਅਗਰ ਇੱਕ ਸ਼ਖਸ ਪ੍ਰੋਫੈਸ਼ਨਲ ਬਾਕਸਿੰਗ ਵਿੱਚ ਇਸ ਉਮਰ 'ਚ ਵਾਪਸੀ ਕਰ ਸਕਦਾ, ਘੱਟੋ ਘੱਟ ਉਹ ਗਰਾਊਂਡਸ ਜਾ ਕੇ ਜਾਂ ਥੋੜ੍ਹੀ ਬਹੁਤ ਐਕਸਰਸਾਈਜ਼ ਜਿਹੜੀ ਆ ਉਹ ਕਰ ਸਕਦੇ ਆ। ਸੋ ਮਾਈਕ ਟਾਇਸਨ ਜਿਹੜਾ ਹੈ, ਉਹਨਾਂ ਨੇ ਦਿਖਾ ਦਿੱਤਾ ਦੁਨੀਆ ਨੂੰ ਕਿ ਉੱਨੀ ਸਾਲ ਦੀ ਉਮਰ 'ਚ ਵਰਲਡ ਚੈਂਪੀਅਨ ਬਣੇ ਸੀ, ਲੇਕਿਨ ਇਹ ਵੀ ਰਿਕਾਰਡ ਹੈ ਕਿ ਅਠਵੰਜਾ ਸਾਲ ਦੀ ਉਮਰ 'ਚ ਉਹਨਾਂ ਨੇ ਕਮਬੈਕ ਕੀਤਾ।